ਜਦੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਵਿਖੇ ਜੋਤੀ ਜੋਤ ਸਮਾਉਣ ਲੱਗੇ ਤਾਂ ਸੰਗਤ ਨੇ ਉਹਨਾਂ ਨੂੰ ਪੁੱਛਿਆ ਕਿ ਅਗਲਾ ਗੁਰੂ ਕੌਣ, ਤੇ ਆਪ ਨੇ ਹੁਕਮ ਕੀਤਾ ਕਿ ਬਾਬਾ ਬਕਾਲੇ। ਇਸ ਸਮੇਂ ਦੌਰਾਨ ਸਿੱਖ ਸੰਗਤ ਬਿਨਾਂ ਗੁਰੂ ਤੋਂ ਹੀ ਰਹੀ। ਜਿਵੇਂ ਵਸਦੇ ਰਸਦੇ ਖੇਤ ਜਾਂ ਬਾਗ ਉੱਜੜ ਜਾਂਦੇ ਨੇ, ਉਹੋ ਜਿਹਾ ਉਜਾੜਾ ਹੋ ਗਿਆ। ਸੰਗਤ ਨੂੰ ਕੁਝ ਸਮਝ ਨਹੀਂ ਸੀ ਆਈ ਰਹੀ ਕਿ ਗੁਰੂ ਲੱਭੀਏ ਤੇ ਲੱਭੀਏ ਕਿਵੇਂ, ਤੇ ਮਹਾਰਾਜ ਕਰਨ ਕਿ ਆਪ ਹੀ ਕੋਈ ਜੁਗਤ ਕਰਨ, ਨਹੀਂ ਤੇ ਸਿੱਖੀ ਨੂੰ ਤੇ ਉਜਾੜਾ ਜਿਹਾ ਹੀ ਪਿਆ ਜਾਪਦਾ ਪਿਆ ਸੀ। ਉਧਰ ਬਾਬੇ ਬਕਾਲੇ ਵਿਖੇ ਕਈ ਪਖੰਡੀ ਸਾਧ ਆਪਣੇ ਆਪ ਨੂੰ ਗੁਰੂ ਅਖਵਾਉਣ ਲੱਗ ਪਏ। ਇਹਨਾਂ ਵਿੱਚੋਂ ਬਹੁਤੇ ਸੋਢੀ ਸਨ ਜੋ ਆਪਣੇ ਆਪ ਨੂੰ ਗੁਰੂ ਅਖਵਾ ਰਹੇ ਸਨ। ਇੱਕ ਵਾਰ ਇੱਕ ਵਪਾਰੀ ਮੱਖਣ ਸ਼ਾਹ ਲੁਬਾਣਾ ਦਾ ਜਹਾਜ਼ ਕਿਤੇ ਫਸ ਗਿਆ ਤੇ ਉਹ ਉਸ ਸਮੇਂ ਅਰਦਾਸ ਕਰਨ ਲੱਗਾ ਕਿ
ਹੇ ਸੱਚਿਆ ਪਾਤਸ਼ਾਹ, ਹੇ ਗੁਰੂ ਨਾਨਕ ਦੇਵ ਜੀ, ਮੇਰੇ ਡੁੱਬਦੇ ਬੇੜੇ ਨੂੰ ਪਾਰ ਲਾਓ। ਜੇ ਮੇਰਾ ਬੇੜਾ ਪਾਰ ਹੋ ਗਿਆ ਤਾਂ ਮੈਂ ਆਪ ਜੀ ਦੇ ਲੰਗਰ ਵਾਸਤੇ 500 ਮੋਹਰਾਂ ਭੇਟ ਕਰਾਂਗਾ, ਮੇਰੇ ਬੇੜੇ ਨੂੰ ਪਾਰ ਲਾਓ।
ਤਾਂ ਜਾਨੀ ਜਾਣ ਸਤਿਗੁਰ ਦੀ ਕਲਾ ਵਰਤ ਗਈ। ਸਮੁੰਦਰ ਦੇ ਵਿੱਚ ਜਿਹੜਾ ਤੂਫਾਨ ਆਇਆ ਸੀ ਉਹ ਥੰਮ ਗਿਆ ਤਾਂ ਵਪਾਰੀ ਦਾ ਬੇੜਾ ਪਾਰ ਲੰਘਿਆ ਤੇ ਆਪਣੇ ਕੀਤੇ ਕਲੋਲ ਮੁਤਾਬਕ ਉਹ ਬਾਬੇ ਬਕਾਲੇ ਵਿਖੇ ਸੱਚੇ ਗੁਰੂ ਦੀ ਭਾਲ ਕਰਦਾ ਰਿਹਾ, ਪਰ ਉਹਨੂੰ ਕਿਤੇ ਵੀ ਨਾ ਮਿਲਿਆ। ਤਾਂ ਉੱਥੇ ਬੈਠੇ ਕਈ ਸੋਢੀ ਸੱਚੇ ਪਾਤਸ਼ਾਹ ਆਪਣੇ ਆਪ ਨੂੰ ਅਖਵਾਉਣ ਵਾਲੇ, ਉਹ ਉਹਨਾਂ ਨੂੰ ਮਿਲਦਾ ਰਿਹਾ। ਹਰੇਕ ਅੱਗੇ ਉਹ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਦਾ ਰਿਹਾ। ਉਹਦੇ ਮਨ ਦਾ ਵਿਸ਼ਵਾਸ ਸੀ, ਜੇਕਰ ਸੱਚਾ ਗੁਰੂ ਮੈਨੂੰ ਮਿਲ ਜਾਏਗਾ ਤਾਂ ਉਹ ਆਪਣੇ ਆਪ ਹੀ ਮੇਰੇ ਤੋਂ ਪੂਰੇ 500 ਮੋਹਰਾਂ ਦੀ ਮੰਗ ਕਰ ਲੈਣਗੇ। ਇਸੇ ਤਰ੍ਹਾਂ ਕਰਦਿਆਂ ਕਰਦਿਆਂ ਉਹਨੂੰ ਦੱਸ ਪਈ ਕਿ ਇੱਕ ਸੋਢੀ ਇੱਕ ਘਰ ਵਿੱਚ ਹੀ ਬੰਦ ਏ, ਉਹ ਭੋਰੇ ਵਿੱਚ ਹੀ ਰਹਿੰਦਾ, ਉਹ ਕਿਸੇ ਨੂੰ ਮਿਲਦਾ ਵੀ ਨਹੀਂ, ਤੂੰ ਉਹਦੇ ਕੋਲ ਵੀ ਜਾ। ਤਾਂ ਉਹ ਉਸੇ ਤਰ੍ਹਾਂ ਹੀ ਪੰਜ ਮੋਹਰਾਂ ਰੱਖ ਕੇ ਗੁਰੂ ਜੀ ਅੱਗੇ ਬੈਠ ਗਿਆ। ਤਾਂ ਗੁਰੂ ਜੀ ਕਹਿਣ ਲੱਗੇ, ਕੀ ਗੱਲ ਸਿੰਘਾ, 500 ਮੋਹਰਾਂ ਭੇਟਾ ਕਰਨੀਆਂ ਕਹਿ ਕੇ ਸਿਰਫ ਪੰਜ ਹੀ ਲੈ ਕੇ ਆਇਆ, ਬਾਕੀ ਨਹੀਂ ਦੇਣੀਆਂ? ਆਪਣੇ ਕਲੋਲ ਤੋਂ ਮੁੱਕਰ ਗਿਆ ਹੁਣ ਤੂੰ, ਹੁਣ ਮੁੱਕਰ ਗਿਆ। ਮੱਖਣ ਸ਼ਾਹ ਲੁਬਾਣਾ ਜੀ ਕੋਠੇ ਚੜ੍ਹ ਕੇ ਉੱਚੀ ਉੱਚੀ ਖੁਸ਼ੀ ਨਾਲ ਕਹਿਣ ਲੱਗੇ ਕਿ
ਗੁਰੂ ਲਾਧੋ ਰੇ, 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 ਗੁਰੂ।